ਬੀਤੇ ਕੱਲ੍ਹ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਚੇਅਰਮੈਨ ਜਗਰੂਪ ਸੇਖਵਾਂ ਵੱਲੋਂ ਲਗਭਗ ਇੱਕ ਕਰੋੜ ਨੌਂ ਲੱਖ ਰੁਪਏ ਦੀ ਲਾਗਤ ਨਾਲ ਬਣੀ ਨਵੀਂ ਸਬਜ਼ੀ ਮੰਡੀ ਦਾ ਉਦਘਾਟਨ ਕੀਤਾ ਗਿਆ, ਪਰ ਸਬਜ਼ੀ ਮੰਡੀ ਦੀ ਲਾਇਸੈਂਸ ਪ੍ਰਣਾਲੀ ਨੂੰ ਲੈ ਕੇ ਸਬਜ਼ੀ ਮੰਡੀ ਧਾਰੀਵਾਲ ਦੇ ਪ੍ਰਧਾਨ ਤੇ ਹੋਰ ਸਬਜ਼ੀ ਵਿਕਰੇਤਾਵਾਂ ਨੇ ਵੱਡੇ ਸਵਾਲ ਖੜ੍ਹੇ ਕਰ ਦਿੱਤੇ। ਸਬਜ਼ੀ ਮੰਡੀ ਦੇ ਪ੍ਰਧਾਨ ਤੇ ਮੌਜੂਦਾ ਕੌਂਸਲਰ ਦੀਪਕ ਅਰੋੜਾ ਨੇ ਰੋਸ ਜਤਾਉਂਦਿਆਂ ਦੱਸਿਆ ਕਿ ਨਵੀਂ ਸਬਜ਼ੀ ਮੰਡੀ ਦਾ ਸ਼ੈੱਡ ਤਾਂ ਬਣ ਗਿਆ ਹੈ, ਪਰ ਸਬਜ਼ੀ ਦੇ ਪੁਰਾਣੇ ਵਪਾਰੀਆਂ ਨੂੰ ਇਸ ਵਿੱਚ ਅਣਗੌਲਿਆ ਕੀਤਾ ਗਿਆ ਹੈ। ਉਹਨਾਂ ਨੇ ਦੋਸ਼ ਲਾਇਆ ਕਿ ਅਸੀਂ ਪਿਛਲੇ ਚਾਲੀ ਪੰਜਾਹ ਸਾਲ ਤੋਂ ਸਬਜ਼ੀ ਤੇ ਫਰੂਟ ਦਾ ਵਪਾਰ ਕਰਦੇ ਆ ਰਹੇ ਹਾਂ, ਪਰ ਦੁਕਾਨਦਾਰਾਂ ਨੂੰ ਸ਼ੈੱਡ ਅਲਾਟ ਕਰਨ ਵਿੱਚ ਕੋਈ ਵੀ ਪਹਿਲ ਨਹੀਂ ਦਿੱਤੀ ਗਈ ਔਰ ਬਹੁਤ ਸਾਰੇ ਨਵੇਂ ਲੋਕਾਂ ਦੇ ਆੜ੍ਹਤ ਦੇ ਲਾਇਸੈਂਸ ਵੀ ਬਣਾ ਦਿੱਤੇ ਗਏ ਹਨ। ਇਸ ਸਬੰਧ ਵਿੱਚ ਜਦੋਂ ਮਾਰਕੀਟ ਕਮੇਟੀ ਧਾਰੀਵਾਲ ਦੇ ਸੈਕਟਰੀ ਜਗਰੂਪ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਰਕਾਰ ਦੇ ਨਿਯਮਾਂ ਅਨੁਸਾਰ ਹਰੇਕ ਨੂੰ ਲਾਇਸੈਂਸ ਜਾਰੀ ਕੀਤੇ ਗਏ ਹਨ। ਉਹਨਾਂ ਨੇ ਕਿਹਾ ਕਿ ਇਸ ਵਿੱਚ ਨਵੇਂ ਪੁਰਾਣੇ ਦਾ ਕੋਈ ਮਸਲਾ ਨਹੀਂ ਹੈ, ਕੋਈ ਵੀ ਆਨਲਾਈਨ ਅਪਲਾਈ ਕਰਕੇ ਲਾਇਸੈਂਸ ਲੈ ਸਕਦਾ ਹੈ।
ਸਰ, ਅਲਾਟਮੈਂਟ ਤੇ ਜਿਹੜੀ ਹੈ ਇਹ ਤੇ ਪਹਿਲ ਸਾਡੀ ਹੋਣੀ ਚਾਹੀਦੀ, ਪਰ ਮੈਨੂੰ ਪਤਾ ਲੱਗਾ ਜਿੱਦਾਂ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਬੋਰਡ, ਸੇਖਵਾਂ ਸਾਹਿਬ ਨੇ ਅੱਧਾ ਘੰਟਾ ਪਹਿਲਾਂ ਇਹਦਾ ਉਦਘਾਟਨ ਕੀਤਾ ਆ ਅਤੇ ਬੋਰਡ ਤਿੰਨ ਦਿਨ ਪਹਿਲਾਂ ਲੱਗ ਗਿਆ।
ਜੀ।
ਹਾਂਜੀ, ਅਲਾਟਮੈਂਟ ਤੋਂ ਕਿੱਦਾਂ ਪਹਿਲਾਂ ਬੋਰਡ ਲੱਗ ਗਿਆ, ਇਹ ਸਾਡੀ ਸਮਝ ਤੋਂ ਪਰੇ ਆ। ਇਹ ਤੁਹਾਨੂੰ ਆਪਣੇ ਸੈਕਟਰੀ ਮੰਡੀ ਆਪਣੇ ਮਾਰਕੀਟ ਕਮੇਟੀ ਦੱਸ ਸਕਦੇ ਆ। ਦੂਸਰਾ,
ਇਹ ਕੁੱਲ ਕਿੰਨੇ ਲਾਇਸੈਂਸ ਜੀ ਹੁਣ ਤੱਕ ਬਣੇ ਹੋਏ ਆ ਇੱਥੇ ਔਰ ਕੀ ਇਹਦਾ ਪ੍ਰੋਸੀਜਰ ਕੀ, ਕਿੱਦਾਂ ਇਹਦਾ ਮਤਲਬ ਆੜ੍ਹਤ ਦਾ ਲਾਇਸੈਂਸ ਮਿਲਦਾ ਜੀ?
ਜਦੋਂ ਅਸੀਂ ਲਾਇਸੈਂਸ ਬਣਵਾਏ ਆ ਜੀ, ਅਸੀਂ ਆ ਜਿਹੜੇ ਛੇ ਸੱਤ ਆ, ਇਹੋ ਹੀ ਫਿਲਹਾਲ ਤੇ ਜਿਹੜੇ ਪੁਰਾਣੇ ਲਾਇਸੈਂਸ ਹੋਲਡਰ ਮਾਰਕੀਟ ਕਮੇਟੀ ਧਾਰੀਵਾਲ ਦੇ ਇਹੋ ਹੀ ਆ। ਜਦੋਂ ਸਾਨੂੰ ਲਾਇਸੈਂਸ ਦਿੱਤੇ ਜਾਂਦੇ ਆ ਜੀ, ਉਦੋਂ ਤੇ ਤੁਹਾਡੀ ਦੁਕਾਨ ਪੱਕੀ ਹੋਣੀ ਚਾਹੀਦੀ ਆ, ਤੁਹਾਡੇ ਕੋਲ ਇੰਨੇ ਕਰੇਟ ਹੋਣੇ ਚਾਹੀਦੇ ਆ, ਮੀਟਰ ਤੁਹਾਡੇ ਨਾਂ 'ਤੇ ਹੋਣਾ ਚਾਹੀਦਾ, ਤਰਪਾਲਾਂ ਹੋਣੀਆਂ ਚਾਹੀਦੀਆਂ, ਵਗੈਰਾ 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 ਜੀ। ਹੁਣ ਸਾਨੂੰ ਪਤਾ ਲੱਗਾ ਵੀ ਕਿਸੇ ਕੋਲੋਂ ਸਿਰਫ ਇੱਕ ਫਾਰਮ ਫਿਲ ਕਰ ਰਹੇ ਆ, ਕੋਈ ਕਿਸੇ ਕੋਲੋਂ ਕੋਈ ਕਿਸੇ ਕੋਲ ਦੁਕਾਨ ਹੈਗੀ ਆ, ਨਹੀਂ ਹੈਗੀ ਆ, ਕੀ ਪ੍ਰੋਸੈਸ ਨਾਲ ਇਹ ਕਰ ਰਹੇ ਆ, ਇਹ ਤੁਹਾਨੂੰ ਸੈਕਟਰੀ ਸਾਹਿਬ ਦੱਸ ਰਹੇ ਆ। ਹਾਂ, ਤੇ ਪਤਾ ਲੱਗ ਰਿਹਾ ਫਾਰਮ ਮਿਲ ਰਿਹਾ ਵਾ, ਉਹ ਉੱਥੇ ਜਾ ਕੇ ਦੋ ਢਾਈ ਹਜ਼ਾਰ ਰੁਪਈਆ ਫੀਸ ਜਮ੍ਹਾਂ ਕਰਾ ਰਿਹਾ ਅਤੇ ਉਹਨੂੰ ਲਾਇਸੈਂਸ ਹੋਲਡਰ ਬਣਾ ਦੇ ਜਾ ਰਿਹਾ। ਜਦ ਕਿ ਇਹਨਾਂ ਨੂੰ ਪੁੱਛਿਆ, ਸੈਕਟਰੀ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਜਿਹੜੀਆਂ ਕੰਡੀਸ਼ਨਸ ਇੱਕ ਲਾਇਸੈਂਸ ਹੋਲਡਰ ਵਾਸਤੇ ਹੁੰਦੀਆਂ, ਕੀ ਉਹ ਜਿੰਨੇ ਤੁਸੀਂ ਲਾਇਸੈਂਸ ਬਣਾਏ ਆ ਉਹ ਸ਼ਰਤਾਂ ਪੂਰੀਆਂ ਕਰ ਰਹੇ ਆ ਜਾਂ ਨਹੀਂ ਕਰ ਰਹੇ? ਮੇਰੀ ਸੂਚਨਾ ਮੁਤਾਬਕ ਕੋਈ ਵੀ ਬੰਦਾ ਜਿੰਨੇ ਵੀ ਹਾਲੀ ਤੱਕ ਲਾਇਸੈਂਸ ਬਣੇ ਆ, ਕੋਈ ਵੀ ਉਸ ਇਸ਼ੂ ਨੂੰ ਟੱਚ ਨਹੀਂ ਕਰ ਰਿਹਾ, ਕੋਈ ਵੀ ਉਹਨਾਂ ਜਿਹੜੀਆਂ ਆਪਣੇ ਫਾਰਮੈਲਿਟੀਜ਼ ਆ ਉਹਨੂੰ ਟੱਚ ਨਹੀਂ ਕਰ ਰਿਹਾ। ਹੁਣ ਇਹ ਕਿੱਦਾਂ ਬਣਾ ਰਹੇ ਅਤੇ ਕਿੱਦਾਂ ਅਲਾਟਮੈਂਟ ਕਰ ਰਹੇ ਆ, ਇਹ ਤੁਹਾਨੂੰ ਸੈਕਟਰੀ ਸਾਹਿਬ ਦੱਸ ਸਕਦੇ ਆ।
ਇਹ ਭਾਈ ਭਤੀਜਾਵਾਦ ਹੀ ਚੱਲਿਆ ਜੀ ਲਾਇਸੈਂਸ ਜਾਰੀ ਕਰਨ 'ਚ।
ਇਹ ਸਾਡੀ ਨੌਲੇਜ ਤੋਂ ਪਰਾਂ ਆ ਜੀ। ਸਾਨੂੰ ਅੱਜ ਪਤਾ ਲੱਗ ਰਿਹਾ ਜੀ ਅਠਾਈ ਲਾਇਸੈਂਸ ਬਣ ਗਏ ਆ।
ਜਦ ਕਿ ਜਦ ਕਿ ਇੱਥੇ ਸੋਲਾਂ ਬੂਥਾਂ ਦੀ ਬੋਲੀ ਹੋਈ ਦੀ ਆ, ਸੋਲਾਂ ਦੇ ਵਿੱਚੋਂ ਅੱਠ ਨੌ ਅਸੀਂ ਤੁਹਾਡੇ ਸਾਹਮਣੇ ਖਲੋਤੇ ਆ। ਇਹਨਾਂ ਕੋਲ ਵੀ ਇੱਕ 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 ਕੋਲ ਦੋ ਦੋ ਦੁਕਾਨਾਂ, ਗਿਆਰਾਂ ਤੋਂ ਬਾਰਾਂ ਬੰਦੇ ਆਪਾਂ ਇਹ ਆ, ਸੱਤ ਲਾਇਸੈਂਸ ਹੋਲਡਰ ਅਸੀਂ ਇੱਥੇ ਆ, ਚਾਰ ਪੰਜ ਧਾਰੀਵਾਲ ਦਾ ਹੋਰ ਕੋਈ ਨਹੀਂ ਹੈਗਾ। ਜੇ ਇਹਨਾਂ ਲਾਇਸੈਂਸ ਬਣਾਏ ਆ, ਸਾਨੂੰ ਉਹਦੇ ਤੇ ਕੋਈ ਇਤਰਾਜ਼ ਨਹੀਂ, ਸਰਕਾਰ ਦਾ ਰੈਵਨਿਊ ਵਧਣਾ ਚਾਹੀਦਾ, ਪਰ ਵਾਕਿਆ ਹੀ ਉਹ ਜਿਹੜੀ ਫਾਰਮੈਲਿਟੀਜ਼ ਸਾਡੇ ਵਾਸਤੇ ਹੀ ਉਹਨਾਂ ਨੂੰ ਇਹ ਟੱਚ ਕਰ ਰਹੇ ਆ ਜਿਹੜੇ ਬੰਦੇ ਬਣਾ ਰਹੇ ਆ, ਜਾਂ ਉਹ ਉਹਨਾਂ ਦਾ ਧਿਆਨ ਰੱਖਿਆ ਜਾ ਰਿਹਾ? ਮੇਰੀ ਨੌਲੇਜ ਮੁਤਾਬਕ ਬਿਲਕੁਲ ਨਹੀਂ ਰੱਖਿਆ ਜਾ ਰਿਹਾ। ਇੱਥੇ ਕੀ ਚੱਲ ਰਿਹਾ ਇਹ ਤੁਹਾਨੂੰ ਸੈਕਟਰੀ ਸਾਹਿਬ ਡਿਟੇਲ 'ਚ ਦੱਸ ਸਕਦੇ ਆ, ਸਾਡੀ ਤੇ ਨੌਲੇਜ ਤੋਂ ਪਰਾਂ ਆ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਆ ਸਾਡੀ ਪਹਿਲ ਹੋਣੀ ਚਾਹੀਦੀ ਹੈ ਇੱਥੇ। ਆਪਾਂ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਤੋਂ, ਮੈਂ ਜਿੱਦਾਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਚਾਲੀ ਸਾਲ ਤੋਂ ਇੱਕ ਬੰਦਾ ਕੰਮ ਕਰ ਰਿਹਾ, ਉਹਨੂੰ ਤੁਸੀਂ ਪੁੱਛਿਆ ਹੀ ਨਹੀਂ। ਇੱਥੇ ਕਿਸੇ ਦਾ ਬੋਰਡ ਲਵਾਤਾ, ਇਹ ਮਤਲਬ ਮੈਂ ਸਮਝਦਾ ਵੀ ਫਿਰ ਸੈਕਟਰੀ ਸਾਹਿਬ ਦੀ ਨੌਲੇਜ ਤੋਂ ਬਿਨਾਂ ਲੱਗ ਰਹੇ ਆ ਤੇ ਫਿਰ ਇਹ ਗੁੰਡਾਗਰਦੀ ਵਾਲਾ ਕੰਮ ਹੋ ਰਿਹਾ। ਇੱਕ ਚੀਜ਼ ਦੀ ਅਲਾਟਮੈਂਟ ਹੀ ਨਹੀਂ ਹੋਈ, ਉੱਥੇ ਇੱਕ ਬੰਦਾ ਆ ਕੇ ਆਪਣਾ ਦਫ਼ਤਰ ਜਾਂ ਆਪਣਾ ਬੋਰਡ ਲਾ ਦਿੰਦਾ। ਉਹ ਇਹਨੂੰ ਆਪਾਂ ਕੀ ਸਮਝਾਂਗੇ, ਧੱਕਾ ਹੀ ਹੈ ਕੀ ਹੈ ਇਹ? ਆਪਾਂ ਤਾਂ ਇਹੋ ਹੀ ਮੰਗ ਕੀਤੀ ਆ ਵੀ ਜਿਹੜੇ ਆਪਾਂ ਲਾਇਸੈਂਸ ਹੋਲਡਰ ਆ ਤੁਹਾਡੇ ਪੁਰਾਣੇ ਆ, ਠੀਕ ਹੈ, ਉਹਨਾਂ ਨੂੰ ਅਲਾਟਮੈਂਟ ਕਰਕੇ ਬਾਅਦ 'ਚ ਜਿਹਨੂੰ ਮਰਜ਼ੀ ਅਲਾਟਮੈਂਟ ਕਰੋ, ਸਾਨੂੰ ਉੱਤੇ ਕੋਈ ਨਹੀਂ ਆ। ਬੰਦੇ ਆਉਣੇ ਆ ਇੱਥੇ, ਮੋਸਟ welcome ਆਉਣ, ਹਰ ਇੱਕ ਨੇ ਆਪੋ ਆਪਣਾ ਕੰਮ ਕਰਨਾ, ਅਸੀਂ ਆਪਣੀ ਕਿਸਮਤ ਖਾਣੀ ਹੈ, ਜਿਹਨੇ ਕਰਨਾ ਉਹਨੇ ਆਪਣੀ ਕਿਸਮਤ ਖਾਣੀ ਹੈ। ਪਰ ਪ੍ਰੋਸੈਸ ਨਾਲ ਫਿਲਹਾਲ ਤੇ ਕੁਛ ਨਹੀਂ ਹੋ ਰਿਹਾ ਅੱਜ ਦੀ ਡੇਟ ਤੱਕ ਆ। ਜਦੋਂ ਤੱਕ ਮੈਂ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰ ਰਿਹਾ, ਉਦੋਂ ਤੱਕ ਤੇ ਕੋਈ ਵੀ ਪ੍ਰੋਪਰ ਚੈਨਲ ਨਾਲ ਕੰਮ ਨਹੀਂ ਹੋਇਆ। ਬਾਕੀ ਅੱਗੋਂ ਹੁਣ ਸੈਕਟਰੀ ਸਾਹਿਬ ਕੀ ਕਰ ਰਹੇ ਆ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ, ਉਹ ਕਹਿੰਦੇ ਤੁਸੀਂ ਪਹਿਲਾਂ ਬੂਥ ਬਣਾਓ, ਫਿਰ ਤੁਹਾਨੂੰ ਅਸੀਂ ਅਸੀਂ ਚਾਲੀ ਸਾਲ ਤੋਂ ਕੰਮ ਕਰ ਰਹੇ ਹਾਂ, ਇਹ ਸੱਠ ਸੱਤਰ ਸਾਲ ਤੋਂ ਕੰਮ ਕਰ ਰਹੇ ਆ। ਸਾਨੂੰ ਕਿਹਾ ਜਾ ਰਿਹਾ ਵੀ ਤੁਸੀਂ ਆਪਣੀਆਂ ਦੁਕਾਨਾਂ ਬਣਾਓ ਤੇ ਫਿਰ ਤੁਹਾਨੂੰ ਥੜੇ ਅਲਾਟ ਕਰਾਂਗੇ। ਤੇ ਇਹ ਜਿਹੜੇ ਹੋਏ ਆ, ਇਹ ਇਹਨਾਂ ਕਿਹੜੀ ਦੁਕਾਨ ਬਣਾਈ ਆ, ਕੀ ਕਿ ਜਿਨ੍ਹਾਂ ਨੇ ਬੋਰਡ ਲਾਤੇ ਇਹਨਾਂ ਨੇ ਕਿਹੜੀ ਦੁਕਾਨ ਬਣਾਈ ਹੈ, ਇਹਨਾਂ ਕੀ ਬਣਾ ਕੇ ਦਿੱਤਾ ਇੱਥੇ, ਇਹਨਾਂ ਨੂੰ ਕੀ ਮਿਲੀ ਭਗਤ ਹੋ ਰਹੀ ਹੈ ਜਾਂ ਕੀ ਹੋ ਰਿਹਾ, ਇਹ ਤੁਹਾਨੂੰ ਸੈਕਟਰੀ ਸਾਹਿਬ ਦੱਸ ਰਹੇ ਆ ਵੀ ਜਿਹੜਾ ਸ਼ੈੱਡਾਂ ਅਲਾਟ ਹੋਣ ਤੋਂ ਪਹਿਲਾਂ ਹੀ ਇੱਕ ਬੋਰਡ ਲੱਗ ਜਾਂਦਾ ਆਪਣਾ। ਇਹ ਮਤਲਬ ਚਿੰਤਾ ਦਾ ਵਿਸ਼ਾ ਸਾਡੇ ਵਾਸਤੇ ਜਿਹੜੇ ਕੰਮ ਕਰ ਰਹੇ ਆ।
ਦੇਖੋ ਜੀ, ਮੈਂ ਜਗਰੂਪ ਸਿੰਘ, ਸਕੱਤਰ ਮਾਰਕੀਟ ਕਮੇਟੀ ਧਾਰੀਵਾਲ, ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਨਵੀਂ ਬਣੀ ਸਬਜ਼ੀ ਮੰਡੀ ਸਟੀਲ ਸ਼ੈੱਡ ਜਿਹੜਾ ਉਹਦਾ ਅੱਜ ਉਦਘਾਟਨ ਹੋਇਆ, ਜੋ ਲਗਭਗ ਇੱਕ ਕਰੋੜ ਨੌ ਲੱਖ ਨਾਲ ਬਣ ਕੇ ਤਿਆਰ ਹੋਈ ਆ। ਉਹਦੇ ਵਿੱਚ ਸਾਰੀਆਂ ਸੁਵਿਧਾ ਦਿੱਤੀਆਂ ਗਈਆਂ, ਪਾਣੀ, ਬਿਜਲੀ, ਸਭ ਕੁਛ ਫੈਸਿਲਿਟੀਆਂ ਨਾਲ ਨੇ। ਇਸ ਤੋਂ ਇਲਾਵਾ ਜਿਹੜਾ ਵੀ ਲਾਇਸੈਂਸ ਸਾਡੇ ਕੋਲ ਅਪਲਾਈ ਕਰੇਗਾ ਔਨਲਾਈਨ, ਆਪਾਂ ਉਹਨੂੰ ਪਹਿਲ ਦੇ ਆਧਾਰ 'ਤੇ ਪਹਿ ਪਹਿਲਾਂ ਉਹ ਤੋਂ ਪਹਿਲਾਂ ਜਾਓ ਦੇ ਆਧਾਰ 'ਤੇ ਉਹਨੂੰ ਲਾਇਸੈਂਸ ਦੇਵਾਂਗੇ। ਅਤੇ ਸ਼ਹਿਰ ਵਾਸੀਆਂ ਲਈ ਇਹ ਸਹੂਲਤ ਹੋਏਗੀ, ਜਿਹੜਾ ਵੀ ਇੱਥੇ ਕੋਈ ਮਾਰਕੀਟ 'ਚ ਆਏਗਾ, ਉਹਦੇ ਬੈਠਣ ਲਈ ਜਾਂ ਉਹਦੀ ਪਾਰਕਿੰਗ ਵਾਸਤੇ ਵਧੀਆ ਸਹੂਲਤ ਆ ਅਤੇ ਵਧੀਆ ਹੀ ਉਹਨੂੰ ਇੱਥੋਂ ਸਬਜ਼ੀ ਮਿਲੇਗੀ। ਅਤੇ ਮੈਂ ਤਾਂ ਸਾਰੇ ਜਿੰਨੇ ਵੀ ਆੜ੍ਹਤੀ ਵੀਰ ਸਾਹਿਬਾਨ ਸਬਜ਼ੀ ਮੰਡੀ ਦੇ ਆ, ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਹਾਂ ਕਿ ਉਹ ਜਲਦੀ ਤੋਂ ਜਲਦੀ ਇਸ ਸਬਜ਼ੀ ਮੰਡੀ ਵਿੱਚ ਆ ਕੇ ਆਪਣਾ ਕਾਰੋਬਾਰ ਸ਼ੁਰੂ ਕਰਨ, ਤਾਂ ਕਿ ਪਬਲਿਕ ਨੂੰ ਸਹੂਲਤ ਜਿਹੜੀ ਆ ਮੰਡੀ ਬੋਰਡ ਵੱਲੋਂ ਦਿੱਤੀ ਗਈ ਉਹ ਮਿਲ ਸਕੇ। ਦੇਖੋ ਜੀ, ਇਹ ਆਉਂਦੇ ਦਿਨਾਂ 'ਚ ਇੱਕ ਹਫ਼ਤੇ ਦਾ ਟਾਈਮ ਦਿੱਤਾ ਗਿਆ ਉਹਨਾਂ ਨੂੰ, ਸੋਮਵਾਰ ਤੱਕ ਸਾਰਿਆਂ ਨੂੰ ਜਿਹੜੀ ਉੱਥੇ ਮੰਡੀ ਦੇ ਫੜ ਦੀ ਅਲਾਟਮੈਂਟ ਕਰ ਦਿੱਤੀ ਜਾਵੇਗੀ। ਜਿਹੜਾ ਵੀ ਆੜ੍ਹਤੀਆ ਸਾਡਾ ਲਾਇਸੈਂਸ ਆ, ਉਹਨੂੰ ਉੱਥੇ ਫੜ ਦਿੱਤਾ ਜਾਵੇਗਾ। ਵੇਖੋ ਜੀ, ਲਾਇਸੈਂਸ ਜਿਹੜਾ ਸਾਡਾ ਹੋਊਗਾ ਮ- ਕਮੇਟੀ ਦਾ, ਉਹਨੂੰ ਬਰਾਬਰ ਹੀ ਫੜ ਦਿੱਤਾ ਜਾਏਗਾ। ਕੋਈ ਉਹਨੂੰ ਕੋਈ ਵੱਧ ਫੈਸਿਲਿਟੀ ਨਹੀਂ ਹੈਗੀ ਜੇ ਪੁਰਾਣਾ ਲਾਇਸੈਂਸ ਹੀ ਆ ਜਾਂ ਨਵਾਂ, ਇਹ ਕੋਈ ਨਹੀਂ ਹੈਗੀ। ਲਾਇਸੈਂਸ ਤੇ ਲਾਇਸੈਂਸ ਆ, ਠੀਕ ਆ। ਉਸ ਨੂੰ ਜੋ ਬਣਦਾ ਹੋਊ ਉਹਦਾ ਏਰੀਆ ਉਹਨੂੰ ਦਿੱਤਾ ਜਾਊਗਾ। ਉਹਦੇ ਬੂਥ ਦੇ ਸਾਹਮਣੇ ਜਿਹੜਾ ਪੁਰਾਣਾ ਲਾਇਸੈਂਸ ਆ, ਜਿਹਨਾਂ ਤੋਂ ਬੂਥ ਹੈਗੇ ਆਪਣੇ, ਉਹਨਾਂ ਨੂੰ ਉਹਨਾਂ ਦੀ ਦੁਕਾਨ ਦੇ ਸਾਹਮਣੇ ਹੀ ਫੜ ਦੀ ਅਲਾਟਮੈਂਟ ਕੀਤੀ ਜਾਏਗੀ। ਨਵੇਂ ਲਾਇਸੈਂਸੀਆਂ ਨੂੰ ਵੀ ਆਪਾਂ ਉੱਥੇ ਐਡਜਸਟਮੈਂਟ ਕਰਨ ਦੀ ਪੂਰਾ ਯਤਨ ਕਰਾਂਗੇ।